ਸਾਡੇ ਪੰਜਾਬ ਦੇ ਮੈਂਬਰ ਧਰਮੀ ਜੀ, ਜਿਹੜੇ ਪਟਿਆਲੇ ਦੀ ਕਹਿ ਲਓ ਪੰਜਾਬ 'ਚ ਅਗਵਾਈ ਕਰ ਰਹੇ ਨੇ, ਸਭ ਤੋਂ ਸੀਨੀਅਰ ਸਾਡੇ 'ਚ ਬਾਈ ਇਹ ਨੇ। ਮੈਨੂੰ ਬਾਈ ਜੀ ਵੀ ਸਾਰੇ ਇੱਜ਼ਤ ਮਾਣ ਦਿੰਦੇ ਨੇ। ਜਾਗਰ ਬਾਈ ਸਾਡੇ ਬਹੁਤ ਪੁਰਾਣੇ ਮੇਰੇ ਮਿੱਤਰ ਵੀ, ਸਾਡੇ ਕਹਿ ਲਓ ਸੀਨੀਅਰ ਵੀ। ਬਾਕੀ ਜਿਹੜੇ ਪਿੰਡਾਂ 'ਚ ਸਾਡਾ ਨੇੜੇ ਨੇੜੇ ਜ਼ਿਆਦਾ ਪ੍ਰੇਮ ਹੈ, ਮਾਂਗੇਵਾਲ, ਸੋਹਲੀ, ਸਕਰਾਲੀ ਤੇ ਹੁਣ ਸੁੱਧੇਵਾਲ 'ਚ ਵੀ ਇਕਾਈ ਬਣ ਗਈ। ਕਹਿ ਲਓ ਇਹ ਸਾਰੇ ਭਾਦਸੋਂ, ਚੈਲ ਤੋਂ, ਚੈਲ ਤੋਂ ਵੀ ਸਾਡਾ ਪੀੜ੍ਹੀਆਂ ਦਾ ਸ਼ੇਰੇ ਬਾਈ ਉਹਨਾਂ ਦੇ ਨਾਲ, ਫੇਰ ਸਰਪੰਚ ਖਿਜਰਪੁਰ ਸਭ ਤੋਂ ਵੱਡੀ ਜਿਹੜੀ ਇਕਾਈ ਹੈ ਇਹਨਾਂ ਦੇ ਪਿੰਡ ਦੀ, ਇਹਨਾਂ ਨੇ ਸਭ ਤੋਂ ਪਹਿਲਾਂ ਬਣਾਈ ਸੀ। ਤੇ ਸਾਡਾ ਜਿਹੜਾ ਜ਼ਿਲ੍ਹੇ ਦਾ ਵਾਈਸ ਪ੍ਰਧਾਨ ਵੀ ਹੈ ਜੋਗੀ ਅੜਕ, ਤੇ ਬਾਕੀ ਨਾਮ ਤਕਰੀਬਨ ਬਾਈ ਨੇ ਲੈਤੇ, ਜਸਵਿੰਦਰ ਬਾਈ ਹੈ। ਤੇ ਜਿਹੜੇ ਸਾਡੇ ਜਿੰਨੇ ਵੀ ਕਹਿ ਲਓ ਕਵਰੇਜ ਜ਼ਿਆਦਾਤਰ Tiwana ਜੀ ਕਰਦੇ ਨੇ, ਇਹਨਾਂ ਦਾ ਵੀ ਬਹੁਤ ਧੰਨਵਾਦ ਹੈ ਉਰੇ ਆਉਣ ਤੇ। ਸਾਰੀ ਸੰਗਤ ਦਾ, ਗੁਰਪ੍ਰੀਤ ਉਰੀ ਭੜੀ ਤੋਂ, ਇਹ ਮਹਾਰਾਜ ਦੀ ਕਿਰਪਾ ਹੈ, ਜਿਹੜੀ ਅਛਾਈ ਹੈ ਨਾ ਫੈਲਦੀ ਤਾਂ ਹੌਲੀ ਹੈ, ਪਰ ਜਦ ਫੈਲਦੀ ਹੈ ਫਿਰ ਇੱਕਦਮ ਹੀ ਫੈਲਦੀ ਹੈ। ਹੁਣ ਮਹਾਰਾਜ ਦੀ ਕਿਰਪਾ, ਸਾਨੂੰ ਸੰਗਤ ਨੇ ਬਹੁਤ ਪਿਆਰ ਦਿੱਤਾ, ਤੇ ਇਸ ਕਰਕੇ ਜੇ ਕਿਸੇ ਦਾ ਵੀ ਜਿੰਨਾ ਕਿਉਂਕਿ ਸਤਿਕਾਰ ਮਿਲਦਾ, ਮੈਂ ਓਨਾ ਨਾਮ ਲੈ ਕੇ ਹੀ ਆ ਕਿਸੇ ਨੂੰ ਵੀ, ਜਿਵੇਂ ਪ੍ਰੀਤਮ ਜੀ ਸਾਡੇ ਵੱਡੇ ਭਰਾ ਨੇ, ਜਿੰਨੇ ਸੀਨੀਅਰ ਮੈਂਬਰ ਨੇ, ਇਹ ਮੈਨੂੰ ਇੱਕ ਵਡਿਆਈ ਦੇ ਦਿੰਦੇ ਨੇ। ਇਸ ਕਰਕੇ ਸਾਰੀ ਸੰਗਤ ਤੋਂ ਮੈਂ ਮਾਫੀ ਮੰਗਦਾ, ਸਾਰਿਆਂ ਦੇ ਨਾਮ ਲੈਣੇ ਔਖੇ ਹੋ ਜਾਂਦੇ ਨੇ। ਸਾਰਿਆਂ ਦੇ ਚਰਨਾਂ 'ਚ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਵੀਂ ਬਣੀ ਇਕਾਈ ਜਿਹੜਾ ਜਗਤਾਰ ਬਾਈ ਨੇ ਇਨੀਸ਼ੀਏਟਿਵ ਲਿਆ, ਇਹਨਾਂ ਨੇ ਸ਼ੁਰੂ ਕਰਕੇ ਇਹ ਕਰਿਆ, ਇਹਦੇ ਲਈ ਅਸੀਂ ਆਭਾਰੀ ਹਾਂ। ਜਿਹੜਾ ਆਪਾਂ ਹੁਣ ਜਿਹੜੀਆਂ ਕਿਸਾਨ ਯੂਨੀਅਨਾਂ ਤੇ ਮੈਂ ਥੋੜ੍ਹੀ ਜਿਹੀ ਗੱਲ ਕਰਨਾ ਚਾਹੂੰਗਾ। ਪਹਿਲਾਂ ਜਿਹੜਾ ਆਪਣਾ ਸਾਰਾ ਇਹ ਮਾਹੌਲ ਹੈ, ਤੁਸੀਂ ਐ ਦੇਖੋ ਵੀ ਜਿੰਨਾ ਹਿੰਦੁਸਤਾਨ ਦੇ ਵਿੱਚ ਰਾਜ ਕਿਹਦਾ ਸੀਗਾ, ਖਾਲਸੇ ਦਾ ਰਾਜ ਸੀ ਜਾਂ ਮੁਗਲਾਂ ਦਾ ਰਾਜ ਸੀ, ਮੁਸਲਮਾਨਾਂ ਦਾ। ਹੁਣ ਤੁਸੀਂ ਦੇਖ ਲਓ, ਦੋਨਾਂ ਨੂੰ ਹੀ ਖੂੰਜੇ ਲਾਉਣ ਲਈ ਉੱਨੀ ਸੌ ਚੁਰਾਸੀ ਦੇ ਵਿੱਚ ਸਿੱਖ ਕਤਲੇਆਮ ਹੋਇਆ, ਬਾਨਵੇਂ ਦੇ ਵਿੱਚ ਜਿਹੜਾ ਮੁਸਲਮਾਨਾਂ ਦਾ ਨਰਸੰਹਾਰ ਕਰਿਆ ਗਿਆ। ਮਤਲਬ ਸੋਚ ਕੇ ਪਲੈਨਿੰਗ ਕਰਕੇ ਮਰਡਰ ਕਰੇ ਗਏ ਨੇ ਇਹ। ਇਹਨਾਂ ਨੂੰ ਆਪਾਂ ਰਾਇਟਸ ਨਹੀਂ ਕਹਿ ਸਕਦੇ।
ਤੇ ਜੇ ਨਾ ਆਪਾਂ ਛੱਡੀ ਜਾਂਦੇ ਆ, ਆਪਾਂ ਕਹਿੰਦੇ ਆ ਚੱਲ ਕੋਈ ਨਾ, ਮੁੱਖ ਧਾਰਾ 'ਚ ਹੋਰ ਇਹ ਗੱਲਾਂ ਕਰਦੇ ਆ, ਉਨੇ ਹੀ ਆਪਣੇ ਹੱਕ ਮਾਰੇ ਜਾ ਰਹੇ ਨੇ। ਇਹਨਾਂ ਨੇ ਰਾਜ ਹਥਿਆਉਣ ਲਈ ਸਾਰਿਆਂ ਨੂੰ ਹੱਕ ਆਪਣੇ ਸਾਰੇ ਖੋਹ ਲਏ ਗਏ। ਹੁਣ latest R T I, Right to Information Act ਹੈ। ਤੁਹਾਨੂੰ ਕਿਸੇ ਦੇ ਬਾਰੇ ਵੀ ਕੁਝ ਜਾਣਨ ਦਾ ਹੱਕ ਜਿਹੜਾ ਕਾਂਗਰਸ ਸਰਕਾਰ ਨੇ ਦਿੱਤਾ ਸੀ, ਉਹ ਮੋਦੀ ਜੀ ਨੇ ਹੁਣ ਖੋਹ ਲਿਆ ਬਿੱਲ ਪਾਸ ਕਰਕੇ। ਰਾਈਟ ਟੂ ਇਨਫੋਰਮੇਸ਼ਨ ਇਹ ਸੀਗਾ, ਮੈਂ ਜੇ ਹੁਣ ਤੁਹਾਡੇ ਪਿੰਡ 'ਚ ਕਿੰਨੀ ਆਬਾਦੀ ਹੈ, ਕਿੰਨਾ ਕਿਹੜਾ ਕੀ ਕਰਦਾ, ਉਹਦੇ ਬਾਰੇ ਜਾਣਨਾ ਹੋਵੇ, ਮੈਂ ਇੱਕ ਚਿੱਠੀ ਪਾ ਕੇ ਉਹਦੇ ਬਾਰੇ ਪੁੱਛ ਸਕਦਾ। ਇਹਨਾਂ ਨੇ ਹੁਣ ਇਹ ਕਰਤਾ ਵੀ ਕੋਈ ਵੀ ਬੰਦਾ ਜਿਹੜਾ ਜਿਹਦੇ ਬਾਰੇ ਪੁੱਛੂਗਾ, ਉਹਦੀ ਸਹਿਮਤੀ ਵਿੱਚ ਚਾਹੀਦੀ ਹੈ। ਜਦ ਮੋਦੀ ਜੀ ਦੀਆਂ ਡਿਗਰੀਆਂ ਪੁੱਛੀਆਂ ਗਈਆਂ ਨਾ, ਕਿਹੜੇ ਕਾਲਜਾਂ 'ਚ ਪੜ੍ਹੇ, ਉਦੋਂ ਉਹਨਾਂ ਨੂੰ ਬੁਰਾ ਲੱਗਿਆ ਵੀ ਮੈਂ ਜਿਹੜਾ ਕੁਝ ਚਾਹੇ ਝੂਠ ਬੋਲਾਂ, ਉਹਨੂੰ ਸੱਤ ਸੱਤ ਕਰਕੇ ਜਾਵਾਂ, ਪਰ ਜਿਹੜੀ ਸੱਚਾਈ ਹੈ, ਸੱਚਾਈ ਤੇ ਜਿੰਨੇ ਮਰਜ਼ੀ ਪਰਦੇ ਪਾ ਲਓ, ਸੱਚਾਈ ਉੱਭਰ ਕੇ ਆਉਂਦੀ ਹੈ। ਉਹਨਾਂ ਨੇ ਜਿਹੜੇ ਇਹ ਹੱਕ ਹਕੂਕ ਆਪਣੇ ਮਾਰ ਰਹੇ ਨੇ, ਇਹਨਾਂ ਦੀ ਰਾਖੀ ਕਰਨ ਨੂੰ ਹੁਣ ਕੌਣ ਬਚਿਆ? ਜਿਹੜੇ ਨੇਤਾ ਨੇ, ਨੇਤਾ ਤਾਂ ਜਿਹੜਾ ਮੂਹਰੇ ਆ ਜਾਂਦਾ, ਪਹਿਲੀ ਗੱਲ ਤਾਂ ਟਿਕਟ ਨਹੀਂ ਇਹ ਕਿਸੇ ਨੂੰ ਇਹੋ ਜਿਹੇ ਨੂੰ ਦਿੰਦੇ ਜਿਹੜਾ ਕੋਈ ਹੱਕਾਂ ਦੀ ਗੱਲ ਕਰਨ ਵਾਲਾ ਹੋਵੇ। ਟਿਕਟ ਚਾਪਲੂਸ ਤੇ ਉਹੋ ਜਿਹੇ ਬੰਦੇ ਨੂੰ ਦਿੰਦੇ ਨੇ ਜਿਹੜੇ ਇਹਨਾਂ ਦੇ ਤਲਵੇ ਚੱਟੇ। ਜਿਹਨੂੰ ਟਿਕਟ ਦੇਤੀ, ਫਿਰ ਉਹਦੇ 'ਚ ਵੀ ਕੋਈ ਜਿਹੜਾ ਚਾਹੇ ਆਪਾਂ ਬਾਹਰ ਇਮਾਨਦਾਰ ਵੀ ਹੋਵੇ, ਆਪਾਂ ਕਹਿੰਦੇ ਆਪਣੇ ਵਿੱਚੋਂ ਗਿਆ, ਉਹ ਕੁਰਸੀ ਤੇ ਬਹਿੰਦੇ ਹੀ ਪਤਾ ਨਹੀਂ ਕੀ ਉਹਦੇ ਤੇ ਭਭੂਤੀ ਫਿਰ ਜਾਂਦੀ ਆ। ਉਹ ਆਪਣੇ ਨਾਲ ਠੱਗੀਆਂ, ਚੋਰੀਆਂ, ਆਪਣਾ ਰੇਤਾ ਚੋਰੀ, ਦਾਰੂ ਦੇ ਟੈਕਸ ਚੋਰੀ, ਮਤਲਬ ਫਿਰ ਰੱਜ ਕੇ ਝੂਠ ਬੇਈਮਾਨੀ ਦੇ ਉੱਤੇ ਆਪਦੇ ਮਕਾਨ ਬਣਾਉਂਦੇ ਨੇ। ਆਪਾਂ ਕਰੀਏ ਵੀ ਕੀ? ਆਪਾਂ ਨੇ ਦਿੱਲੀ ਜਦ ਸੰਘਰਸ਼ ਹੋਇਆ, ਆਪਾਂ ਸਾਰਿਆਂ ਨੇ, ਸਾਡੇ ਜਿੰਨੇ ਵੀ ਕਹਿ ਲਓ ਕਿਸਾਨ ਯੂਨੀਅਨ ਵਾਲੇ ਲੀਡਰ ਸੀ, ਸਾਰਿਆਂ ਨੂੰ ਸਿਰਾਂ ਤੇ ਚੱਕਿਆ। ਉਹ ਜਿੰਨੀਆਂ ਵੀ ਪਹਿਲਾਂ ਉਦੋਂ ਬੱਤੀ ਯੂਨੀਅਨਾਂ ਸੀ, ਬੱਤੀ ਤੋਂ ਹੁਣ ਬਵੰਜਾ ਹੋ ਗਈਆਂ। ਸਰਕਾਰ ਦਾ ਹਰ ਵੇਲੇ ਇਹ ਸਿਸਟਮ ਲੱਗਿਆ ਪਿਆ ਵੀ ਕਿਵੇਂ ਇਹਨਾਂ ਦੇ ਅੱਗੇ ਵਧਾ ਵਧਾ ਕੇ ਇਹਨਾਂ ਨੂੰ ਤੋੜੀਏ ਤੇ ਇਹਨਾਂ ਨੂੰ ਪਾਰਟਸ 'ਚ ਵੰਡੀਏ, ਇਹਨਾਂ ਨੂੰ ਹਿੱਸਿਆਂ 'ਚ ਵੰਡੀਏ। ਜਿਹੜੇ ਹਿੱਸਿਆਂ 'ਚ ਵੰਡ ਕੇ ਐਂ ਅਕਾਲੀ ਦਲ ਨੂੰ, ਸਿੱਖੀ ਨੂੰ ਪਾਰਟਸ 'ਚ ਵੰਡ ਰਹੇ ਨੇ, ਐਂ ਇਹਨਾਂ ਨੇ ਹਰੇਕ ਧਰਮ ਦੇ, ਜਾਤ ਦੇ ਨਾਮ ਤੇ ਇਹਨਾਂ ਨੇ ਆਪਣੇ 'ਚ ਫਰਕ ਪਵਾਇਆ। ਜੇ ਆਪਾਂ ਕਿਸਾਨ ਯੂਨੀਅਨਾਂ ਦੇ ਥੱਲੇ ਵੀ ਇਕੱਠੇ ਹੁੰਦੇ ਆ, ਆਪਣੇ 'ਚ ਵੀ ਫਰਕ ਪਵਾਉਣ ਨੂੰ ਆਪਣੇ ਵਿੱਚ ਮਾੜੇ ਬੰਦੇ ਵਾੜਦੇ ਜਾਂਦੇ ਨੇ ਜਿਹੜੇ ਆਪਣੀ ਨਿੱਝ ਲਈ ਫਿਰਦੇ ਨੇ।
ਜਿਹੜੇ ਕਿਸਾਨ ਯੂਨੀਅਨਾਂ ਤੋਂ ਕਮਾਈ ਕਰਦੇ ਨੇ, ਪਰਚੀਆਂ ਕੱਟਦੇ ਨੇ ਤੇ ਜੇ ਕਿਤੇ ਕੋਈ ਕੇਸ ਹੋਵੇ ਉੱਥੇ ਰੁਪਈਏ ਲੈਂਦੇ ਨੇ। ਇਹ ਗੱਲਾਂ ਤੋਂ ਆਪਾਂ ਨੂੰ ਸਤਰਕ ਰਹਿਣਾ ਚਾਹੀਦਾ। ਸੰਯੁਕਤ ਕਿਸਾਨ ਮੋਰਚਾ ਇੱਕੇ ਇੱਕ ਮੋਰਚਾ ਜਿਹੜਾ ਹੁਣ ਕਿਸਾਨਾਂ ਦੀ ਸਮੂਹ ਦੀ ਗੱਲ ਕਰਦਾ। ਜਿਹੜਾ ਵੀ ਇਸ ਦੇ ਥੱਲੇ ਨਹੀਂ ਹੈਗੀ ਯੂਨੀਅਨ, ਉਹਦੇ ਨਾਲ ਨਾ ਜੁੜੋ। ਬਾਕੀ ਸਾਰੇ ਸੰਯੁਕਤ ਕਿਸਾਨ ਮੋਰਚੇ ਵਾਲੇ ਸਾਰਿਆਂ ਨੇ ਇਕੱਠਿਆਂ ਨੇ ਲੜਾਈ ਲੜਨੀ ਹੈ, ਸਾਰਿਆਂ ਨੇ ਇੱਕੋ ਸਤਰ ਤੇ ਕੰਮ ਕਰਨਾ ਤੇ ਸਾਰਿਆਂ ਦਾ ਉਦੇਸ਼ ਇਹ ਹੈ ਵੀ ਕਿਵੇਂ ਕਿਸਾਨੀ ਨੂੰ ਪ੍ਰੋਫਿਟ ਚ ਲਿਆਂਦਾ ਜਾਵੇ। ਤੇ ਸਰਕਾਰਾਂ ਦਾ ਇਹ ਜ਼ੋਰ ਲੱਗਿਆ ਹੋਇਆ ਕਿਵੇਂ ਕਿਸਾਨੀ ਨੂੰ ਕਮਰਸ਼ੀਅਲ ਕਰਕੇ ਤੇ ਕਿਵੇਂ ਇਹਨੂੰ ਘਾਟੇ ਦਾ ਵੰਜ ਬਣਾਈਏ, ਤਾਂ ਜੋ ਤੁਸੀਂ ਜ਼ਮੀਨਾਂ ਵੇਚ ਕੇ ਕਾਰਪੋਰੇਟਾਂ ਨੂੰ ਇਹਨਾਂ ਦੇ ਨੌਕਰ ਲੱਗ ਜਾਓ। ਇਹ ਹੁਣ ਆਪਾਂ ਦੇਖਣਾ ਵੀ ਆਪਾਂ ਨੂੰ ਕੀ ਮਨਜ਼ੂਰ ਹੈ। ਫਿਰ ਮੈਂ ਈਵਨ ਜਿਹੜੇ ਜਿਵੇਂ ਦੁਕਾਨਾਂ ਦੁਕਾਨਦਾਰ ਨੇ, ਬਾਣੀਏ ਨੇ ਆਪਣੇ ਚੋਂ ਜਾਂ ਕੋਈ ਹੋਰ ਜਾਤਾਂ ਵੀ ਨੇ, ਸਾਰਿਆਂ ਨੂੰ ਇਹ ਇੱਕ ਤਰੀਕੇ ਨਾਲ ਵਿੱਚ ਫਰਕ ਪਾ ਕੇ ਕਾਰਪੋਰੇਟ ਥੱਲੇ ਦੇਣਾ ਚਾਹੁੰਦੇ ਨੇ, ਜਿਹਦੇ ਲਈ ਮੋਲ ਖੋਲਤੇ ਇਹਨਾਂ ਨੇ, ਹਵਾਈ ਜਹਾਜ਼ਾਂ ਦੇ ਅੱਡੇ ਉਹ ਅੰਬਾਨੀ ਅਡਾਨੀ ਨੂੰ ਵੇਚਤੇ। ਹੁਣ ਸਾਰਾ ਕੁਝ ਇਕੱਠਾ ਕਰਕੇ ਐਲੋਨ ਮਸਕ ਨੂੰ, ਅਮਰੀਕਾ ਦੇ ਕਾਰਪੋਰੇਟ ਨੂੰ ਢੇਰੀ ਕਰਨ ਲੱਗੇ ਪਏ ਨੇ। ਆਪਾਂ ਕਹਿੰਦੇ ਆ ਸਾਨੂੰ ਕੀ ਫਰਕ ਪੈਂਦਾ, ਹਿੰਦੁਸਤਾਨ ਕਹਿ ਲਓ ਆਪਾਂ ਜਿਹੜਾ ਨੈਸ਼ਨੈਲਿਟੀ ਜਿਵੇਂ ਕਹਿੰਦੇ ਆ ਪ੍ਰੇਮ ਭਾਵਨਾ। ਬਾਈ ਜੀ ਸਾਰਿਆਂ ਲਈ ਆ ਰਿਹਾ, ਚਿੰਤਾ ਨਾ ਕਰੋ, ਜਿਹਨੇ ਲੈਣਾ ਲਈ ਚੱਲੋ, ਇੱਕ ਦੂਜੇ ਨੂੰ ਨਾ ਕਹੋ। ਜਿਹੜੀ ਮੈਂ ਗੱਲ ਕਰ ਰਹੀ ਹਾਂ ਨਾ, ਮੈਂ ਤੁਹਾਡੇ ਸਾਰੇ ਹੱਕਾਂ ਹਕੂਕਾਂ ਦੀ ਗੱਲ ਕਰਦਾ। ਤੇ ਜਿਹੜੀ ਹੁਣ ਅੰਬਾਨੀ ਅਡਾਨੀ ਨੂੰ ਵੇਚ ਕੇ ਸਾਰਾ ਕੁਝ ਹੁਣ ਅੱਗੇ ਐਲੋਨ ਮਸਕ ਨੂੰ ਦੇਣ ਲੱਗੇ ਪਏ ਨੇ। ਐਲੋਨ ਮਸਕ ਨੇ ਟਰੰਪ ਖੜਾ ਕਰ ਲਿਆ ਆਪਦਾ, ਜਿਵੇਂ ਅੰਬਾਨੀ ਅਡਾਨੀ ਨੇ ਮੋਦੀ ਜੀ ਨੂੰ ਖੜਾ ਕਰਿਆ, ਐਲੋਨ ਮਸਕ ਨੇ ਟਰੰਪ ਨੂੰ ਖੜਾ ਕਰ ਲਿਆ। ਤੁਸੀਂ ਐਂ ਦੇਖ ਲਓ, ਅਮਰੀਕਾ ਦੇ ਨਾਗਰਿਕ ਇੰਨੇ ਕਹਿ ਲਓ ਜਾਗਰਤ ਨੇ, ਉਹਨਾਂ ਨੇ ਐਲੋਨ ਮਸਕ ਦੀ ਟੈਸਲਾ ਗੱਡੀ ਲੈਣੀ ਬੰਦ ਕਰਤੀ। ਉਹਨਾਂ ਨੇ ਉਹਨਾਂ ਦੇ ਦਫ਼ਤਰਾਂ ਤੇ ਪੇਂਟ ਸਪਰੇਅ ਕਰਨ ਲੱਗ ਗਏ, ਉਹਨਾਂ ਨੇ ਆਪਣਾ ਰੋਸ ਜਤਾਤਾ। ਆਪਾਂ ਟਰਾਲੀਆਂ ਭਰ ਕੇ ਅੰਬਾਨੀ ਅਡਾਨੀ ਦੇ ਗਡਾਊਨਾਂ 'ਚ ਜਾਂਦੇ ਆ, ਆਪਾਂ ਆਪਣੇ ਤੰਤਰ ਨੂੰ ਸੌ ਰੁਪਏ ਪਿੱਛੇ ਆਪ ਮਾਰ ਰਹੇ ਹਾਂ। ਜਿਹੜਾ ਇਹ ਤੰਤਰ ਨੂੰ ਚਲਾਉਣਾ ਵੀ ਤੁਸੀਂ ਹੈ, ਇਹਨੂੰ ਫੇਲ ਵੀ ਤੁਸੀਂ ਕਰਨਾ। ਮੌਲਾਂ ਤੋਂ ਸਮਾਨ ਕਦੀ ਨਾ ਲਓ, ਤੁਹਾਡੇ ਹੱਟੀ ਤੋਂ, ਪਿੰਡ ਵਾਲੀ ਤੋਂ, ਤੁਹਾਡੇ ਪੰਜ ਸੌ ਛੋਟੀਆਂ ਦੁਕਾਨਾਂ ਤੋਂ, ਉਹਨਾਂ ਤੋਂ ਸਮਾਨ ਲਓ ਤਾਂ ਜੋ ਪੈਸਾ ਤੁਹਾਡੇ ਵਿੱਚ ਰਹੇ, ਤੁਹਾਡੇ ਤੋਂ ਖਿੱਚ ਕੇ ਕਾਰਪੋਰੇਟਾਂ ਵੱਲ ਨੂੰ ਨਾ ਜਾਵੇ।
ਇਸ ਕਰਕੇ ਤੁਸੀਂ ਜਿੰਨੇ ਵੀ ਬੈਠੇ ਹੋ, ਦੇਖੋ ਅਸੀਂ ਜਦ ਤੁਰੇ ਸੀਗੇ, ਅਸੀਂ ਪੰਜ ਬੰਦੇ ਮਹਾਰਾਜ ਦੀ ਕਿਰਪਾ ਨਾਲ ਤੁਰੇ ਸੀ। ਮੈਂ, ਜੋਗੀ ਸਰਪੰਚ, ਘੁੱਲਾ, ਧਾਰਨੀ, ਅਸੀਂ ਤੁਰੇ ਸੀ ਜੀ। ਤੇ ਸਾਡੇ ਪੰਜਾਂ ਤੋਂ ਵੱਧਦੇ ਵੱਧਦੇ ਆਪਾਂ ਦਸ ਪਿੰਡਾਂ 'ਚ ਤਾਂ ਹੋ ਗਏ। ਹੋਰ ਆਪਣੀਆਂ ਰਿਸ਼ਤੇਦਾਰੀਆਂ 'ਚ ਅੱਗੇ ਤੇ ਅੱਗੇ ਜ਼ਿਆਦਾ ਬੰਦਿਆਂ ਨੂੰ ਜੋੜੋ ਤੇ ਉਹਨਾਂ ਤੱਕ ਗੱਲ ਪਹੁੰਚਾਓ ਵੀ ਇਹ ਜੰਗ ਕਿਸੇ ਦੀ ਨਹੀਂ, ਤੁਹਾਡੀ ਹੈ, ਤੁਹਾਡੀ ਹੋਂਦ ਦੀ ਜੰਗ ਹੈ। ਜਿਹੜਾ ਤੁਹਾਡੇ ਤੋਂ ਰਾਜ ਮਹਾਰਾਜਾ ਰਣਜੀਤ ਸਿੰਘ ਕੋਲ ਸੀ, ਸਿੱਖਾਂ ਕੋਲ ਰਾਜ ਸੀ ਜਾਂ ਮੁਗਲਾਂ ਕੋਲ, ਮੁਸਲਮਾਨਾਂ ਕੋਲ, ਤੁਹਾਡੇ ਤੋਂ ਰਾਜ ਖੋਹ ਲਿਆ ਗਿਆ ਤੇ ਤੁਹਾਡੇ ਤੁਹਾਨੂੰ ਤਾਂ ਮਾਰ ਰਹੇ ਨੇ ਵੀ ਕਿਤੇ ਇਹ ਜਾਗ ਨਾ ਜਾਣ, ਆਪਣਾ ਰਾਜ ਜਿਹੜਾ ਸੀਗਾ ਉਹਦੀ ਮੰਗ ਨਾ ਕਰ ਲੈਣ। ਅਸੀਂ ਤਾਂ ਮੰਗ ਹੀ ਨਹੀਂ ਕਰਦੇ। ਖਾਲਿਸਤਾਨ ਦਾ ਮੁੱਦਾ ਕੋਈ ਹੈ ਹੀ ਨਹੀਂ। ਆਰਐਸਐਸ ਦਾ ਖੜਾ ਕਰਿਆ ਹੁਆ ਹੋਊਗਾ ਵੀ ਪਹਿਲਾਂ ਖਾਲਿਸਤਾਨ ਕਹਿ ਕੇ ਫਿਰ ਇਹਨਾਂ ਦੇ ਮੁੰਡੇ ਮਾਰ ਦੋ। ਕਿਹੜਾ ਖਾਲਿਸਤਾਨ ਮੰਗਦਾ ਆਪਣੇ ਚ? ਆਪਾਂ ਆਪਾਂ ਤਾਂ ਇਹ ਕਹਿੰਦੇ ਆ ਸਾਨੂੰ ਸਾਰਿਆਂ ਨੂੰ ਬਰਾਬਰ ਦੇ ਹੱਕ ਦਿਓ। ਜਿਹੇ ਜਿਹੇ ਹੱਕ ਤਾਮਿਲਨਾਡੂ ਚ ਨੇ, ਉਹੀ ਪੰਜਾਬ ਚ ਹੋਣ। ਹੁਣ ਪਾਣੀਆਂ ਦੀ ਜਿਹੜੀ ਰਾਖੀ ਹੈ ਪੰਜਾਬ ਸਰਕਾਰ ਨੇ ਕਰਨੀ ਹੈ, ਹੋਕਾ ਅਸੀਂ ਦੇ ਰਹੇ ਹਾਂ। ਪਾਣੀਆਂ ਦੇ ਉੱਤੇ ਕੌਣ ਬੋਲੂ? ਆਪਣੀ ਯੂਨੀਵਰਸਿਟੀਆਂ ਤੇ ਕੌਣ ਬੋਲੂ? ਪੰਜਾਬੀ ਨੂੰ ਜੇ ਪੰਜਾਬੀ ਲਾਗੂ ਕਰਾਉਣ ਲਈ ਤੁਸੀਂ ਦੇਖੋ, ਇਹਨਾਂ ਨੇ ਹਿੰਦੂ ਸਿੱਖ ਦਾ ਮੁੱਦਾ ਬਣਾ ਕੇ ਹਿੰਦੂਆਂ ਤੋਂ ਇਹ ਕਹਾਇਆ ਵੀ ਅਸੀਂ ਤਾਂ ਹਿੰਦੀ ਬੋਲਦੇ ਹਾਂ। ਮਤਲਬ ਆਪਣੀ ਮਾਤਰ ਭੂਮੀ ਨਾਲ ਗੱਦਾਰੀ ਆਪਾਂ ਕਰ ਦਿੰਦੇ ਹਾਂ ਬਿਨਾਂ ਸੋਚੇ ਸਮਝੇ। ਹਾਲਾਂਕਿ ਇਹ ਸਾਰਾ ਕੁਝ ਆਪਣੇ ਹੱਕਾਂ ਲਈ ਹੈ। ਕਿਸਾਨ ਯੂਨੀਅਨ ਇਹੀ ਹੱਕਾਂ ਦੀ ਲੜਾਈ ਲਈ ਤੁਹਾਡੀ ਗੱਲ ਕਹਿਣ ਨੂੰ ਇੱਕ ਅੱਗੇ ਆ ਰਹੀਆਂ ਨੇ। ਜੇ ਇਹ ਵੀ ਬੰਦ ਹੋ ਗਈਆਂ ਤਾਂ ਤੁਹਾਡੀ ਗੱਲ ਕਰਨ ਵਾਲਾ ਕੋਈ ਨਹੀਂ ਰਹਿਣਾ। ਹੁਣ ਪ੍ਰੈਸ਼ਰ ਗਰੁੱਪ ਕਾਦੀਆਂ ਦੇ ਰੂਪ 'ਚ, ਚਾਹੇ ਡਕੌਂਦਾ, ਚਾਹੇ ਕੋਈ ਹੋਰ, ਜਿੰਨੇ ਵੀ ਸੰਯੁਕਤ ਕਿਸਾਨ ਮੋਰਚੇ ਦੇ ਥੱਲੇ ਕੰਮ ਕਰ ਰਹੇ ਨੇ, ਉਹਨਾਂ ਨੂੰ ਤਕੜੇ ਕਰੋ ਤੇ ਜਿਹੜੇ ਇਮਾਨਦਾਰ ਬੰਦੇ ਨੇ ਉਹਨਾਂ ਨੂੰ ਉਹ ਉਹ ਯੂਨੀਅਨਾਂ 'ਚ ਅੱਗੇ ਲਿਆਓ। ਜੇ ਤੁਹਾਡੇ ਚੋਂ ਕੋਈ ਕਰਪਸ਼ਨ ਕਰਦਾ, ਉਹਨੂੰ ਟੋਕੋ। ਆਪਾਂ ਉਲਟ ਕੰਮ ਹੋਇਆ ਪਿਆ, ਆਪਾਂ ਲਿਜਾ ਲਿਜਾ ਕੇ ਹਾਰ ਪਾਉਂਦੇ ਆ, ਆਪ ਪੈਸੇ ਦਿੰਦੇ ਆ, ਆਪ ਫੰਡ ਦਿੰਦੇ ਆ, ਆਪ ਦੇ ਘਰੇ ਆਪਣੇ ਔਖਾ ਹੋਇਆ ਪਿਆ। ਆਪਾਂ ਕਿੰਨੇ ਤੰਗ ਰਹਿੰਦੇ ਆ, ਕਿੰਨੇ ਕਰਜ਼ੇ ਨੇ, ਅਖੀਰ 'ਚ ਜ਼ਮੀਨ ਜਾਇਦਾਦ ਵੇਚਦੇ ਆ। ਇਹ ਜਾਗਰਤ ਹੋਵੋ, ਜਾਗਰਤ ਹੋ ਕੇ ਲੀਡਰਾਂ ਦੀ ਚਮਚਾਗਿਰੀ ਬੰਦ ਕਰਕੇ ਚੰਗੇ ਇਮਾਨਦਾਰ ਬੰਦਿਆਂ ਨੂੰ ਅੱਗੇ ਲਿਆਓ ਤੇ ਲੀਡਰਾਂ ਨੂੰ ਸਵਾਲ ਕਰੀਏ। ਆਓ ਸਾਰੇ ਇਕੱਠੇ ਹੋ ਕੇ ਇਸ ਸੰਘਰਸ਼ ਨਾਲ ਜੁੜੀਏ। ਜੇ ਕਿਸੇ ਲਈ ਕੋਈ ਦਿਲ 'ਚ ਠੇਸ ਲੱਗੀ ਹੋਵੇ, ਵੱਧ ਘੱਟ ਮੈਂ ਕਈ ਵਾਰ ਜਜ਼ਬਾਤੀ ਹੋ ਕੇ ਗੱਲ ਜ਼ਿਆਦਾ ਕਰ ਦਿੰਦਾ, ਤਾਂ ਮੈਂ ਆਪ ਸਭ ਦੀ ਸੰਗਤ ਦੇ ਚਰਨਾਂ 'ਚ ਮਾਫੀ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।